ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦਾ ਬਲੌਗ ਆਪਣਾ ਸਿਡਨੀ ਤੋਂ ਕੈਨਬਰਾ ਜਾ ਰਹੇ ਸੀ ਆਪਾਂ, ਤੇ ਉੱਥੇ ਆਪਣੇ ਰਿਸ਼ਤੇਦਾਰ ਨੇ, ਉਹਨਾਂ ਕੋਲ ਚੱਲੇ ਸੀਗੇ। ਤੇ ਰਸਤੇ ਵਿੱਚ ਠੰਡ ਬਹੁਤ ਜ਼ਿਆਦਾ ਆ, ਤੇ ਇੱਕ ਸ਼ਹਿਰ ਆਇਆ ਆਪਣਾ ਗੋਲਵਿਨ, ਤੇ ਉੱਥੇ ਅਸੀਂ ਪੰਪ ਤੇ ਨਾ ਕੌਫੀ ਪੀਣ ਲਈ ਰੁਕੇ ਆ। ਤੇ ਉੱਥੇ ਨਾਲੇ ਅਸੀਂ ਦੇਖ ਰਹੇ ਸੀ ਇੱਕ ਬਹੁਤ ਵੱਡਾ ਨਾ ਆਪਣਾ ਬੁੱਤ ਆ ਆਪਣਾ ਇਹਦਾ ਭੇਡੂ ਦਾ। ਤੁਹਾਨੂੰ ਵੀ ਦਿਖਾਉਂਦੇ ਆ, ਆਪਾਂ ਵੀ ਦੇਖਦੇ ਆ। ਤੇ ਛੋਟਾ ਨਹੀਂ, ਬਹੁਤ ਜ਼ਿਆਦਾ ਵੱਡਾ, ਦੇਖੋ ਕਾਫੀ ਵੱਡਾ ਸੀਮੈਂਟ ਦਾ ਬਣਾਇਆ ਹੋਇਆ ਇਹ। ਸੀਮੈਂਟ ਦਾ ਬੁੱਤ ਬਣਾਇਆ ਹੋਇਆ ਇਹ। ਇਹ ਤੋਂ ਪਤਾ ਲੱਗਦਾ ਵੀ ਇੱਥੇ ਭੇਡਾਂ ਦਾ ਬਿਜ਼ਨਸ ਕੀਤਾ ਜਾਂਦਾ। ਭੇਡਾਂ ਪਾਲੀਆਂ ਜਾਂਦੀਆਂ ਨੇ, ਉਹਨਾਂ ਤੋਂ ਉੱਨ ਤਿਆਰ ਕੀਤੀ ਜਾਂਦੀ ਹੈ ਤੇ ਉਹਨਾਂ ਦਾ ਦੁੱਧ ਵੇਚਿਆ ਜਾਂਦਾ। ਤੇ ਆਹ ਦੇਖੋ ਬਹੁਤ ਵੱਡਾ ਇਹ, ਤੇ ਆਹ ਦੇਖੋ ਭੇਡਾਂ। ਇੱਥੇ ਭੇਡ ਭੇਡ ਇਹਨਾਂ ਦੇ ਨਾ ਕਾਰਖਾਨੇ ਬਹੁਤ ਨੇ, ਉੱਨ ਵਗੈਰਾ ਜਿੱਥੋਂ ਇਹ ਤਿਆਰ ਕਰਕੇ ਅੱਗੇ ਭੇਜਦੇ ਆ। ਆਹ ਦੇਖੋ ਉੱਨ ਉਤਾਰੀ ਜਾਂਦੀਆਂ ਨੇ। ਇੱਥੇ ਕਾਰਖਾਨਾ ਉੱਨ ਇਹਨਾਂ ਦਾ, ਉਹ ਤੋਂ ਭੇਡਾਂ ਆਉਂਦੀਆਂ, ਭੇਡਾਂ ਨੂੰ ਇੱਕ ਇੱਕ ਫੜ ਕੇ ਲਿਆਈ ਜਾਂਦੀਆਂ, ਉੱਨ ਉਤਾਰੀ ਜਾਂਦੀਆਂ ਨੇ ਤੇ ਛੱਡੀ ਜਾਂਦੀਆਂ ਨੇ। ਆਹ ਦੇਖੋ, ਆਹ ਲਓ, ਬਹੁਤ ਵੱਡਾ ਕਾਰਖਾਨਾ, ਅਸੀਂ ਵੀ ਦੇਖਦੇ ਸੀ। ਤੇ ਆਹ ਲਓ, ਇਹਨਾਂ ਨੇ ਲਿਆ ਕੇ ਨਾ ਫਿਰ ਇਹ ਸਾਰੇ ਉਤਾਰ ਕੇ ਇਹਦੇ ਉੱਤੇ ਸਕੰਜੇ ਜਿਹੇ ਤੇ ਸਿੱਟ ਲੈਣੀ ਆ ਸਾਰੀ, ਤੇ ਇਹਨੂੰ ਫਿਰ ਸਾਫ਼ ਸੂਫ ਕਰਕੇ ਫਿਰ ਅੱਗੇ ਲੈ ਕੇ ਜਾਣਗੇ। ਆਹ ਦੇਖੋ, ਐਂ ਲਾਹ ਲਾਹ ਕੇ ਇਸ ਤਰ੍ਹਾਂ ਸਿੱਟੀ ਜਾਂਦੀਆਂ ਨੇ, ਤੇ ਫਿਰ ਇਹਨਾਂ ਨੂੰ ਸਾਫ਼ ਕਰਕੇ ਤੇ ਉੱਧਰ ਸਹੀ ਸੂਹੀ ਕਰਕੇ, ਜਾਂ ਜਿਹੜੀ ਸਹੀ ਨਹੀਂ ਉਹ ਕੱਢ ਦਿੰਦੀਆਂ ਹੋਣੀਆਂ ਨੇ ਵਿੱਚੋਂ ਕਰ ਕਰ ਕੇ ਉੱਧਰ, ਫਿਰ ਪੈਕਿੰਗ ਲਈ ਉੱਧਰ ਭੇਜਦੀਆਂ ਨੇ ਇਹ। ਆਹ ਦੇਖੋ ਇੱਥੇ ਪੈਕਿੰਗ ਹੋਈ ਜਾਂਦੀ ਆ, ਇੱਧਰ ਪੈਕਿੰਗ ਕਰੀ ਜਾਂਦੇ ਆ, ਉੱਧਰ ਉਤਾਰੀ ਜਾਂਦੇ ਆ, ਇੱਧਰ ਸਾਫ਼ ਕਰਕੇ ਇੱਧਰ ਨੂੰ ਪਾਈ ਜਾਂਦੇ ਨੇ। ਤੇ ਆਹ ਦੇਖੋ ਬਹੁਤ ਵੱਡਾ ਬੁੱਤ ਸੀਗਾ ਇਹ, ਬਹੁਤ ਵੱਡਾ, ਕਾਫੀ ਸੀਮੈਂਟ ਦਾ ਵੱਡਾ ਸਾਰਾ ਬੁੱਤ ਆ।
ਹੁਣ ਅੱਗੇ ਚੱਲੇ।
ਤੇ ਹੁਣ ਇਸ ਤੋਂ ਆਪਾਂ ਦੇਖ ਲਿਆ ਸੀ ਇੱਥੇ ਭੇਡਾਂ ਦਾ ਸਾਰਾ ਕਾਰਖਾਨਾ ਵਗੈਰਾ, ਉੱਨ ਉਤਾਰਦੇ ਜੋ ਵੀ ਕਰ ਰਹੇ ਸੀਗੇ ਇੱਥੇ ਕੰਮ ਕਾਰ, ਉਹ ਅਸੀਂ ਸਾਰਾ ਦੇਖ ਲਿਆ। ਤੇ ਜਦ ਬੁੱਢੀਆਂ ਹੋ ਜਾਂਦੀਆਂ ਇਹਨਾਂ ਦਾ ਫਿਰ ਮਾਸ ਵੇਚਦੇ ਆ। ਤੇ ਹੁਣ ਅਸੀਂ ਅੱਗੇ ਚੱਲੇ ਸੀਗੇ, ਅੱਗੇ ਦਿਖਾਉਂਦੇ, ਅੱਗੇ ਇੱਕ ਆ ਪਵਨ ਚੱਕੀ ਆਉਂਦੀ ਆ, ਤੇ ਉਹ ਨਾ ਵੱਡੇ ਵੱਡੇ ਪੱਖੇ ਲੱਗੇ ਹੋਏ ਨੇ, ਥੱਲੇ ਜਨਰੇਟਰ ਲੱਗੇ ਹੋਏ ਨੇ, ਤੇ ਉਹ ਤੁਹਾਨੂੰ ਦਿਖਾਉਂਦੇ ਆ। ਤੇ ਉਹ ਆਪਣੇ ਇਹਦਾ ਬਿਜਲੀ ਪੈਦਾ ਕਰਦੇ ਆ, ਉਹਦਾ ਉਹ ਬਿਜਲੀ ਪੈਦਾ ਕਰਦੀਆਂ ਨੇ ਨਾ। ਇੱਕ ਇੱਕ ਕਿਸਾਨ ਹੀ ਆ। ਆਹ ਦੇਖੋ ਪੂਰੀ ਲਾਈਨ, ਕਾਫੀ ਦੂਰ ਤੱਕ ਲਾਈਨ ਲੱਗੀ ਹੋਈ ਆ। ਪੱਖੇ ਜਿਹੇ ਤੁਹਾਨੂੰ ਦਿਸਦੇ ਹੋਣਗੇ, ਪੱਖੇ ਜਿਹੇ ਨੇ ਹਵਾ ਦੇ ਨੇ ਘੁੰਮਦੇ ਆ, ਪਵਨ ਚੱਕੀ ਜਿਹੀਆਂ ਹੈ ਨਾ। ਤੇ ਇਹ ਕਿਸਾਨ ਨਾ ਇਹ ਇੱਕ ਇਹ ਬਿਜਲੀ ਤਿਆਰ ਕਰਦਾ।
ਤੇ ਇਹਨਾਂ ਤੋਂ ਆਹ ਦੇਖੋ, ਕਾਫੀ ਦੂਰ ਤੱਕ ਨੇ ਇਹ, ਤੇ ਇੱਦਾਂ ਘੁੰਮੀ ਜਾਂਦੇ ਆ ਤੇ ਇਹਨਾਂ ਤੋਂ ਬਿਜਲੀ ਤਿਆਰ ਹੁੰਦੀ ਆ। ਤੇ ਇਹੀ ਦੋ ਤਿੰਨ ਚੀਜ਼ਾਂ ਅਸੀਂ ਇਹੀ ਰਸਤੇ ਵਿੱਚ ਜ਼ਿਆਦਾ ਦੇਖੀਆਂ ਨੇ, ਭੇਡਾਂ ਦਾ ਕਾਰਖਾਨਾ, ਭੇਡਾਂ ਤੋਂ ਕਿਵੇਂ ਉੱਨ ਉਤਾਰਦੇ ਆ, ਤੇ ਇੱਕ ਇਹ, ਤੇ ਹੋਰ ਇੰਨਾ ਸਾਨੂੰ ਕੁਛ ਦਿਸਿਆ ਨਹੀਂ ਰਸਤੇ ਦੇ ਵਿੱਚ। ਅਸੀਂ ਪਹੁੰਚਣੇ ਵਾਲੇ ਹਾਂ ਹੁਣ ਕੈਨਬਰਾ, ਤੇ ਤਦ ਲ ਤਦ ਲਈ ਆਪਾਂ ਇੱਥੇ ਹੁਣ ਖਤਮ ਕਰਦੇ ਹਾਂ ਬਲੌਗ, ਤੇ ਸਤਿ ਸ੍ਰੀ ਅਕਾਲ। ਠੰਡ ਬਹੁਤ ਜ਼ਿਆਦਾ ਹੈ ਇੱਥੇ, ਤੇ ਹੁਣ ਫੇਰ ਆਪਾਂ ਅਗਲੇ ਬਲੌਗ ਦੇ ਵਿੱਚ ਮਿਲਾਂਗੇ।